ਅਕਸ ਤੰਬਰ ਉਹ ਮੇਰੀ ਹਾਜ਼ਰੀ ਸੀ ਅੱਛਾ ਜੀ ਜਦ ਮੈਂ ਅੱਜ ਡਿਲਗਉਣ ਗਈ ਤੇ ਉਹਨਾਂ ਮੈਨੂੰ ਰੈਸਟ ਕਰਦੇ ਅੱਛਾ ਜੀ ਜੀ ਕੋਈ ਬਿਨਾ ਦੱਸੇ ਤੁਹਾਨੂੰ ਰੈਸਟ ਕਰ ਲੈ ਬਿਨਾ ਬਿਨ ਕੋਈ ਰੀਜ਼ਨ ਵੀ ਨਹੀਂ ਦੱਸਿਆ ਉਹਨਾਂ ਨੇ ਨਹੀਂ ਪਤਾ ਜੀ ਕਹਿ ਰਹੇ ਆ ਕਿ ਤੁਹਾਨੂੰ ਪਰਿਵਾਰ سے ਵੀ ਨਹੀਂ ਮਿਲਣੇ دیا ਗਿਆ ਜਦ ਆਪ ਬਾਬਾਪਸ ਲੋਟੇ ਨਹੀਂ ਆਪਨੇ ਰਿਕਵੈਸਟ ਕੀਤੀ ਸੀ ਕਿ ਫੈਮਿਲੀ سے ਮਿਲਣੇ دیا ਜਾਵੇ ਜਦ ਹੁਣ ਸਾਨੂੰ ਮੈਨੂੰ ਰਿਪੋਰਟ ਕੀਤਾ ਨਾ 10 12 ਦਿਨ ਬਾਅਦ ਮੇਰੀ ਫੈਮਿਲੀ ਨੇ ਰਿਕਵੈਸਟ ਕੀਤੀ ਅਸੀਂ ਟਿਕਟ ਲੈ ਲਈ ਅਸੀਂ ਖੁਦ ਛੱਡ ਕੇ ਆਵਾਂਗੇ ਤੁਸੀਂ ਨਹੀਂ ਇਸ ਤਰ੍ਹਾਂ ਤੇ ਜੋ ਅਸੀਂ ਆਪ ਲੈ ਕੇ ਜਾਵਾਂਗੇ ਕਿ ਟਿਚ ਹੋ ਗਈਤੀ ਉਹਨਾਂ ਨੇ ਕਰੋਨਾ ਸੁਣੇ ਨਹੀਂ 2012 ਤੋਂ ਜਦੋਂ ਲੱਗੀ ਸੀ ਫਾਈਲਸ ਇਹ ਮੈਨੇ ਵੀ ਤੁਸੀਂ ਜਾਂਦੇ ਸੀ ਤਾਂ ਇੱਕ ਪ੍ਰੋਸੀਜਰ ਹੁੰਦਾ ਕਈ ਲੋਕ ਇਦਾਂ ਰਹਿ ਰਹੇ ਹਾਂ ਉੱਥੇ ਜਿਹਨਾਂ ਦੀ ਫਾਈਲ ਲੱਗੀ ਹੋਈ ਥੋੜੀ ਅਸਾਈਲੈਂਟ ਦੀ ਫਾਈਲ ਲੱਗੀ ਸੀ ਹਾਂਜੀ ਨਹੀਂ ਉਹ ਐਵੇਂ ਬਿਨਾ ਦੱਸੇ ਕਿ ਅਚਾਨਕ ਉਹਨਾਂ ਨੇ ਕਿਉਂ ਤੁਸੀਂ ਕਦੋਂ ਦੱਸਦੇ ਨਾ 2012 ਤੋਂ ਮੈਨੂੰ ਡਿਪਾਰਟਮੈਂਟ ਲੱਗੀ ਸੀ ਕਿਉਂ ਮੇਰੇ ਕੋਲ ਪਾਸਪੋਰਟ ਨਹੀਂ ਸੀ ਮੇਰੇ ਕੋਲ ਪਾਸਵਰਡ ਨਹੀਂ ਸੀ ਪਾਸਵਰਡ ਨਹੀਂ ਸੀ ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ ਅੱਛਾ ਜੀ ਤਾਂ ਹਾਜ਼ਰੀ ਲਵਾਉਂਦੀ ਸੀ ਉਹ ਮੈਂਡੇਟ ਦੇ ਦਿੰਦੇ ਸੀ 6 ਮਹੀਨੇ ਬਾਅਦ ਮੈਂ ਜਾ ਕੇ ਹੱਥ ਲਗਾ ਕੇ ਉਹਦੀ ਅੱਗੇ ਡੇਟ ਦੇ ਦਿੰਦੀ ਸੀ ਸਭ ਕੁਝ ਹੀ ਮੇਰੇ ਕੋਲ ਵਰਕ ਪਰਮਿਟ ਸੀ ਆਈਡੀ ਸੀ ਲਾਇਸੈਂਸ ਸੀ ਸਾਰਾ ਕੁਝ ਹੀ ਮੇਰੇ ਕੋਲ ਜਿਹੜਾ ਪ੍ਰੋਸੀਜਰ ਤੁਸੀਂ ਫੋਲੋ ਕਰਦੇ ਸੀ ਇਹ ਪ੍ਰੋਸੀਜਰ ਹੋਰ ਵੀ ਫੋਲੋ ਕਰ ਰਹੇ ਨੇ ਜਿਹਦੋਂ ਮਤਲਬ ਰਿਪੋਰਟ ਨਹੀਂ ਕੀਤਾ ਜਾਂ ਜਿਹੜੇ ਇਸ ਪ੍ਰੋਸੀਜਰ ਦੇ ਅੰਡਰ ਸੀ ਉਹਨਾਂ ਨੂੰ ਸਾਰਿਆਂ ਨੂੰ ਲਿ ਰਿਪੋਰਟ ਕੀਤਾ ਜਾ ਰਿਹਾ ਤਾਂ ਜਿਹੜੇ ਜਿੱਥੇ ਮੈਂ ਰਹਿੰਦੀ ਉੱਥੇ ਤਾਂ ਮੈਨੂੰ ਪਤਾ ਨਹੀਂ ਹੋਰ ਜਿੰਨਾ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਐ ਨਹੀਂ ਥੋੜਾ ਕੇਸ ਅਲਰੇਡੀ ਚੱਲ ਰਿਹਾ ਸੀ ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ ਵਕੀਲ ਤੇ ਮੈਂ ਹੁਣ ਕੀਤਾ ਹੈ ਨਾ ਅੱਛਾ ਜੀ ਤੁਹਾਨੂੰ ਪਤਾ ਹੀ ਹੋਰ ਦੇਖੀ ਜਿਹੜਾ ਯੂ ਐਸ ਗਵਰਨਮੈਂਟ ਦਾ ਰਵਈਆ ਕਿਸ ਤਰ੍ਹਾਂ ਦਾ ਸੀ ਤੁਹਾਡੇ ਨਾਲ ਮਸਲਾ ਕੀ ਕਰਦੇ ਇਹਨਾਂ ਨਾਲ ਉਹ ਮੈਂ ਕੀ ਦੱਸਾਂ ਤੁਹਾਨੂੰ ਉਹ ਦੇਖੇ ਸਮੇਂ ਹਾਂਜੀ ਕਿਸੇ ਨਾ ਨਾਲ ਨਾ ਇਹ ਹੋ ਜਾਵੇ ਜਿਸ ਤਰ੍ਹਾਂ ਮੇਰਾ ਹੋਇਆ ਸੀ ਮਨ ਨਹੀਂ ਜਦੋਂ ਤੁਹਾਨੂੰ ਇਸ ਤਰ੍ਹਾਂ ਛਾ ਗਿਆ ਇਸ ਜਨਤਾ ਦਾ ਕਹਿ ਜਾਂਦਾ ਉਹਨੇ ਹੱਥਕੜੀਆਂ ਲਾਈਆਂ ਸੀ ਸਾਹਮਣੇ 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 ਦੇਖਦੇ ਸੋਲ ਨੂੰ ਜਿਹੜਾ ਅਸੀਂ ਜੋ ਇੱਕ ਮੋਢੀ ਸਾਹੂਤੂੰਦੀ ਐ ਅਸੀਂ ਕਹਿ ਰਹੀਏ ਕਿ ਦਵਾਈਆਂ ਵਗੈਰਾ ਤੋਂ ਹਟਾਵਾ ਉਹਦੇ ਵਿੱਚ ਵਿੱਚ ਜਦੋਂ ਮੈਨੂੰ ਉਹਨੇ ਅਰੈਸਟ ਕੀਤਾ ਨਾ ਜੀ ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਿਆ ਤਿੰਨ ਜਾਨੇ ਤੇ ਸਾਈਡ ਤੇ ਬੈਠਦਾ ਚੀਜ਼ ਤੁਰੀ ਮੈਂ ਤਾਂ ਜਾਣਦਾ ਜੀ ਸਾਹਮਣੇ ਦੇਖ ਜੀ ਜੀ ਇਧਰ ਠੀਕ ਹੈ ਜੀ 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 ਮੇਸਟਰ ਚੱਕਰ ਹੋਇਆ ਜੀ ਮਾ ਜੀ ਜੀ ਬੰਦ ਰਹਿਵਾ ਕਮਰੇ ਚ ਜਰ ਮੈਨੇ ਲੈ ਕੇ ਗਿਆ ਫੋਟੋ ਲਈ ਉਹਨਾ ਮੇਰੀ ਮੈਨੂੰ ਕਮਰੇ ਚ ਬੰਦ ਕਰ ਦਿੱਤਾ ਅੱਛਾ ਰਾਤ ਪਰ ਮੈਂ ਉੱਥੇ ਰਹੀ ਕਮਰੇ ਚ ਕੱਲੀ ਠੰਡ ਬਹੁਤ ਸੀ ਨਾ ਜਿ ਕੋਈ ਲੇਟੇ ਨੂੰ ਜਗਾਇਆ ਕਿ ਮੇਰ ਤੋਂ ਨਾ نیچے ਬੈਠਾ ਜਾਂਦਾ ਨਾ ਮੇਰ ਤੋਂ ਉੱਪਰ ਬੈਠਾ ਜਾਂਦਾ ਐਨੀ ਛੋਟੀ ਜੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਹੈ ਕੋਡੇ ਤੇ ਬੈਠ ਕੇ ਮੈਂ ਸਾਰੀ ਰਾਤ ਜਗਿਆ ਉੱਥੇ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਰਵਾ ਕੀਤੀ ਆ ਸਵੇਰੇ 8 ਵਜੇ ਮੈਨੂੰ ਉਹਨਾਂ ਉੱਥੋਂ ਫੇਰ ਲਿਆ ਮੈਨੂੰ ਲੈ ਆਏ ਫ੍ਰਿਜ ਨੂੰ ਫ੍ਰਿਜ ਨੂੰ ਤਾਂ ਫੇਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ ਫੇਰ ਰਾਤ ਨੂੰ ਮੈਨੂੰ ਲੈ ਆਏ ਬੀਟੂ ਸਟੇਜ ਉੱਥੇ ਫੇਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਕ ਫੇਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਪੇਜ ਦਿੱਤਾ 3 ਵਜੇ ਤੇ ਫੈਮਿਲੀ ਨਾਲ ਕੰਟੈਕਟ ਸੀਗੇ ਤੁਸੀਂ ਫੈਮਿਲੀ ਨੂੰ ਮੈਂ ਮੈਂ ਹੀ ਕਾਲ ਕਰ ਸੀ ਕਰਦੀ ਸੀ ਉਹ ਨਹੀਂ ਮੈਨੂੰ ਕਰ ਸਕਦੇ ਅੱਛਾ ਜੀ ਉਹ ਵੀ ਜਿਸ ਤਰ੍ਹਾਂ ਵੀ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ ਵਹੀਕਲ ਸਪੀਡ ਮੇ ਚੱਲੇਗੀ ਹੈ ਤੇ ਇੱਕ ਕਾਊਂਟਰ ਹੁੰਦਾ ਹੈ ਕਾਊਂਟਰ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਨਾ ਉਹ ਫਿਰ ਮੇਰੇ ਕਾਊਂਟਰ ਚ ਪਾ ਦਿੰਦੇ ਸੀ ਇੱਕ ਮਤਲਬ ਜ ਹੋਰ ਗੱਲ ਕਹੀ ਜਾ ਰਹੀ ਹੈ ਕਿ ਹੁਣ ਉਹ ਇੰਨੀ ਸਖਤਾਈ ਹੋ ਗਈ ਹੈ ਖਾਸ ਕਰਕੇ ਸਵਾਰੀਆਂ ਤੇ ਨਹੀਂ ਉਹ ਵੀ ਰੋਕਿਆ ਜਾ ਰਹੀਆਂ ਜਾਂ ਕੋਈ ਚਾਹ ਪੱਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਿਹਾ ਇਹ ਚੀਜ਼ਾਂ ਵੀ ਹੋ ਰਹੀਆਂ ਨੇ ਤੁਸੀਂ ਕੀ ਦੇਖਿਆ ਹੁਣ ਤੱਕ ਉਸ ਬਾਰੇ ਮੈਨੂੰ ਨਹੀਂ ਪਤਾ ਮੈਨੂੰ ਤਾਂ ਆਪਣੇ ਬਾਰੇ ਪਤਾ ਜੋ ਤੁਸੀਂ ਜਹਾਜ਼ 'ਚ ਬੈਠੇ ਜੋ ਡਿਜ਼ਿਲ ਦੇ ਵਿੱਚ ਭਾਣਾ ਨਿਕਲਦਾ ਹੈ ਉਸ ਤੋਂ ਬਾਅਦ ਇਹ ਸਾਰਾ ਕੁਝ ਆਮੇ ਬ अधिकारी ने हमें वहां ले के लेके गए अच्छा जी जब मैं नो सैन फ्रांसिस्को तो गए ना तो मेरे हाथ थानों पे पैरन मिलिए माता जी आप तो कहा मैं मेडिसिन लेनी है मैं खाना भी खाना है वो सुनते नहीं अच्छा खाने को क्या दिया गया आपको जैसे कुछ जानकारी मिली थी कि सिर्फ बर्फ दी गई और खाने को कुछ नहीं लोग वो लोग देते थे वो मैं खा नहीं सकती कि मैं वेजिटेरियन हूं जी जी अच्छा वो देते थे ब्रेड सैंडविच टर्की बीफ ਓ ਮਾਈ ਗਾਡੀ ਪਰ ਜਿਹੜਾ ਤੁਹਾਨੂੰ ਜਦੋਂ ਅਰੈਸਟ ਕੀਤਾ ਕਿ ਤੁਹਾਨੂੰ ਇਹ ਦੱਸਿਆ ਗਿਆ ਵੀ ਰੀਜ਼ਨ ਚੋ ਵੀ ਤੁਸੀਂ ਉੱਥੇ ਇਹ ਤਾਂ ਕੁਝ ਲੀਗਲੀ ਹੈਗਾ ਨਾ ਪੁੱਛ ਸਕਦੇ ਆਪਾਂ ਕਿ ਜਦੋਂ ਮੇਰੀ ਫਾਈਲ ਲੱਗੀ ਹੋਈ ਹੈ ਤੁਸੀਂ ਜਿਹਨੂੰ ਫੋਲੋ ਕਰ ਰਹੇ ਸੀ 33 ਸਾਲ ਉੱਥੇ ਸੀਗੇ ਉਹ ਸੁਣਦੇ ਨਹੀਂ ਤੁਸੀਂ ਕੋਈ ਵੀ ਗੱਲ ਕਰੋ ਨਹੀਂ ਸੁਣਦੇ ਉਹ ਕਾਗਜ਼ ਡਾਕੂਮੈਂਟ ਮੁੰਸੀ ਦਿੱਤੇ ਹੋਣੇ ਆਪਣੇ ਕਿ ਮੈਂ ਉਹ ਕੋਈ ਅਗਰ ਰੀਜ਼ਨ ਦੇ ਦੇ ਨਹੀਂ ਅੱਛਾ ਮਾਤਾ ਜੀ ਜਸਪਲੇਨ ਚ ਤੁਸੀਂ ਆਏ ਹੋ ਕਿੰਨੇ ਕ ਲੋਕ ਸੀ ਉਸ ਪਲੇਨ ਵਿੱਚ ਉੱਤ 132 ਲੋਕ ਸੀ ਉਹਾਰੇ ਬਿਆਬੇ ਸੀ ਕਿਤੋਂ ਹੋਟਲ ਇਹ 15 ਕਿਲੰਬੀਆਂ ਦੇ ਸੀ ਕੁਸਤਾਂ ਵੀ ਹਤਕੜੀਆਂ ਸੀ ਟੈਂਟ ਵੀ ਹਤਕੜੀਆਂ ਪਲੇਨ ਛਤੜੀਆਂ ਨੂੰ ਨਹੀਂ ਫਿਰ ਲਾਈਆਂ ਲਾਣੇ ਹਤਕੜੀ ਕੋਈ ਦੋ ਅਫਸਰ ਚੰਗੇ ਸੀ ਜਦ ਮੈਂ ਬੇਕਰ ਸਟ੍ਰੀਟ ਲੈ ਕੇ ਗਿਆ ਨਾ ਹਤਕੜੀ ਲਗਾ ਕੇ ਉਦੋਂ ਫਿਰ ਇੱਕ ਅਫਸਰ ਆਇਆ ਸੀ ਉਹਨੇ ਕਿਹਾ ਕਿ ਨਹੀਂ ਇਹਨਾਂ ਨੂੰ ਹਤਕੜੀ ਨਹੀਂ ਲਗਾਉਣੀ ਕਿਉਂਕਿ ਮੇਰੇ ਦੋਨੋਂ نیچے ਜੋ ਹੈ ਮਤਤਰੀਆ ਨਹੀਂ ਜਾਂਦਾ ਤੇਰੀ ਕਿ ਜਦ ਤੁਸੀਂ ਇੰਡੀਆ ਆਏ ਤਾਂ ਹਤਕੜੀ ਨਹੀਂ ਸੀ ਨਹੀਂ ਮੈਨੂੰ ਨਹੀਂ 에어ਪਲੇਨ ਮੈਨੂੰ ਹੱਥ ਕਢੀ ਨਹੀਂ ਲੱਗਾ ਬਾਕੀ ਸਭ ਦੇ ਲੱਗੇ ਬਾਕੀ ਲੱਗੇ ਸੀ ਮੈਨੂੰ ਤੇਥਰ ਲੱਗੀ ਆ ਆ ਕੇ ਕੀ ਕਾਇ ਲੜਾਈ ਆਤੀ ਹੈ ਤੁਸੀਂ ਹਜ਼ਾਰਾਂ ਕਹਿੰਦੇ ਇਹ ਰਹਿਣਾ ਚਾਹਤੀ ਹੈ ਆਪ ਕਾ ਮੇਰੀ ਫੈਮਲੀ ਵਾਲਾ ਹੈ ਸਰ ਮੇਰੇ ਬੱਚੇ ਗ੍ਰੈਂਡਸਨ ਗ੍ਰੈਂਡਡਾਟਰ ਸਾਰੇ ਹੋਤੀ ਕੋਟੀਆਂ ਨਾਲ ਗੱਲਬਾਤ ਹੁੰਦੀ ਹੈ ਜੀ ਕਹਿੰਦੇ ਬਹੁਤ ਯਾਦ ਕਰਦੀਆਂ ਨੇ ਜੀ ਕੋਰਪੋਰਟ ਕਰੇ ਮੈਂ ਜਰੂਰ ਨਹੀਂ ਵਾਚੁੰਦੀ ਮੈਂ ਗੱਲ ਨਹੀਂ ਕਰ ਸਕਦਾ ਕਿਉਂ ਮੈਂ ਪੜਿਆ ਉਹਨਾਂ ਨੇ ਵੀ ਉਹ ਤਾਂ ਸਾਰੇ ਵਰਕਿੰਗ ਦੇ ਲੀਗਲਸ ਨੇ ਸਰ ਲੀਗਲ ਉੱਥੇ ਜਾ ਰਹੇ ਨੇ ਤੁਹਾਨੂੰ ਦੁਬਾਰਾ ਜਾਣਾ ਚਾਹੋਗੇ ਜੀ ਚਾਹੋਗੇ ਮੇਰੀ ਫੈਮਿਲੀ ਹੈ ਹਾਂ ਤੇ ਹੁਣ ਤੁਸੀਂ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ ਉਹ ਕੀ ਕਹਿ ਰਹੇ ਨੇ ਕਿ ਕਿਵੇਂ ਆਪਰੇ ਡਾਕੂਮੈਂਟ ਪਰਸੀਵ ਕਰਨਾ ਹੈ ਦੀਪਕ ਕਾਲੂ ਆਉਗੇ ਹਾਂ ਜੀ ਉਹ ਕਾਰਵਾਈ ਕਰਾਏਗਾ ਬਚਾ ਦਾ ਸਾਰੀ ਅੱਛਾ ਕੋਈ ਵੈਸੇ ਇਚ ਮੈਂ ਉਹ ਮੈਨੂੰ ਤੇ ਜਦੋਂ ਉਹ ਮੇਰੇ ਨਾਲ ਗੱਲ ਕਰਦਾ ਉਹ ਕਹਿੰਦਾ ਤੁਸੀਂ ਮੇਰੀ ਮਾਂ ਜੀ ਮੈਂ ਤਾਂ ਇਹ ਨਹੀਂ ਹੈਗਾ ਵੀ ਮੈਂ ਤੁਸੀਂ ਮੈਨੂੰ ਸਮਝੋ ਮੈਂ ਤਾਂ ਡਰ ਹ ਹ ਤੁਸੀਂ ਮੈਂ ਬੇਟਾ ਤੁਹਾਡਾ ਤੁਸੀਂ ਮੇਰੀ ਪਾ ਨਹੀਂ ਜਿੰਨੇ ਮੈਨੂੰ ਇਹ ਕਹਿੰਦਾ ਬੀਜੀ ਜਿੰਨੇ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ ਛੱਡਦਾ ਨਹੀਂ ਮੈਂ ਕਮੈਂਟ ਆਫ ਇੰਡੀਆ ਦੇ ਭਾਰ ਮੰਨ ਕਰਕੇ ਆ ਭਾਰਤਾਂ ਤੇ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ ਅੱਸੇ ਤੋਂ ਦੇਖਿਆ ਜਾਵੇ ਉਸ ਸੀਨੀਅਰ ਤੋਂ ਪਹਿਲਾਂ ਵੀ ਬਹੁਤ ਨੌਜਵਾਨ ਡਿਪੋਰਟ ਕੀਤੇ ਗਏ ਹਨ ਕੀ ਲੱਗਦਾ ਹੈ ਸਖਤੀ ਦੇ ਪਿੱਛੇ ਭੰ ਭਾਅਤਾ ਜੋ ਵਿਦੇਸ਼ ਮੰਤਰਾਲੇ ਦਾ ਬਿਆਨ ਹੁੰਦਾ ਹੈ ਕਿ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਹੈ ਸਭੀ ਛੱਡ ਮੰਨਦੇ ਹੋ ਇਸ ਚੀਜ਼ ਨੂੰ ਨਹੀਂ ਤੁਨੋਂ ਕੋਈ ਕੋਈ ਲੱਗਦਾ ਕਿ ਸਾਰਾ ਖੁਸ਼ ਹੋ ਉਧੋਇਆ ਜਦੋਂ ਪੀਐਮ ਮੋਦੀ ਹੋਣਾ ਦੇ ਨਾਲ ਸਲੈਸ਼ ਹੋਇਆ ਜਿੱਪ ਦਾ ਉਸ ਤੋਂ ਬਾਅਦ ਸਾਰਾ ਕੁਝ ਦੇਖਣ ਨੂੰ ਮਿਲਿਆ ਕਿਉਂਕਿ ਪਹਿਲਾਂ ਇੱਥੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਦੇ ਵਿੱਚ ਰਿਪੋਰਟ ਕੀਤੇ ਗਏ ਸੀ ਹੁੰਦਿਆਂ ਪਹਿਲਾਂ ਥੋੜਾ ਘੱਟ ਸੀ ਫਿਰ ਉਸ ਤੋਂ ਬਾਅਦ ਹੁਣ ਕਿਉਂਕਿ ਜੋ ਬਾਈਡਨ ਸੀ ਜਦੋਂ ਉਸ ਸਮੇਂ ਤਾਂ ਬਹੁਤ ਜਾਣੇ ਜਾਣੇ ਸੀ ਉਸ ਸਮੇਂ ਫੋਰਨ ਪੋਲਿਸੀ ਉਹਨਾਂ ਦੀ ਥੋੜੀ ਜੀ ਲੀਨਿਅਨ ਸੀ ਪਹਿਲਾਂ ਮੈਂ 92 ਦੀ ਉੱਤੇ ਆ ਪਹਿਲਾਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਸੀ। ਕਦੇ ਕਿਸੇ ਨੇ ਕਿਹਾ ਵੀ ਨਹੀਂ ਸੀ। ਇਹ ਪਿਛਲੇ ਤਿੰਨ-ਚਾਰ ਸਾਲਾਂ ਤੋਂ ਜਦੋਂ ਟਰੰਪ ਨੇ ਦੁਬਾਰੇ ਰਿਪੀਟ ਕੀਤਾ। ਹਾਂ, ਇੱਕ ਸਾਲ ਤੋਂ ਜ਼ਿਆਦਾ। ਉਹਦੀ ਕੰਪੇਨਿੰਗ ਦਾ ਵੀ ਹਿੱਸਾ ਸੀ ਉਹ ਲਗਾਤਾਰ ਕਹਿੰਦੇ ਕੰਪਨੀ ਚ ਕਿ ਮੈਂ ਇਮੀਗ੍ਰੈਂਟਸ ਨੂੰ ਇੱਥੇ ਇਹ ਜੀ ਗੱਲ ਹੈ ਜਿੱਦਾਂ ਤੁਸੀਂ ਇੰਨੇ ਸਾਥੋਂ ਰਹ ਰਹੇ ਹੋਰ ਤੁਹਾਡੇ ਨਾਲ ਜਿੱਦਾਂ ਕੋਈ ਕੰਮ ਉੱਤੇ ਹੋਣੀਗਾ ਕੋਈ ਵੀ ਇਦਾਂ ਦੀ ਕਾਰਵਾਈ ਤੋਂ ਲੱਗਦਾ ਕਿਸੇ ਹੋਰ ਨਾਲ ਹੋਈ ਕਿਉਂਕਿ ਬਾਕੀ ਤਾਂ ਚਲੋ ਦੋ-ਤਿੰਨ ਸਾਲ ਵਾਲੇ ਸਮਝ ਸਕਦੇ ਜਿਹੜੇ ਮੁੰਡੇ ਨਹੀਂ ਜਾਂਦੇ ਡਾਂਕੇ ਦੇ ਰੋੜੇ। ਨਹੀਂ ਅੱਜ ਦਾ ਲੋਕ ਬਹੁਤ ਹੀ ਜਿਵੇਂ ਟਰੱਕ ਡਰਾਈਵਰ ਹੈ। ਹਾਂਜੀ ਉਹ ਮੰਡਿਆਂ ਨੂੰ ਬਹੁਤ ਛੱਡਦੇ ਆ ਹਾਂਜੀ ਪਹਿਲਾਂ ਇਹਨੇ ਤਾਂ ਆਪਣੇ ਘਰ ਜਨਾਂ 2 ਸਾਲ ਦੇ ਵਿੱਚ ਵਿੱਚ ਚਾਹੀਦਾ ਕਰ ਉਹ ਕੋਈ ਦੇਖਦੇ ਨਹੀਂ ਗ੍ਰੀਨ ਕਾਰਡ ਵਾਲਾ ਨਹੀਂ ਦੇਖਦੇ ਸਿਟੀਜ਼ਨ ਨਹੀਂ ਦੇਖਦੇ ਜਿਨ੍ਹਾਂ ਨੂੰ 20 ਸਾਲ ਤੇ ਕੋਈ ਟਿਕਟ ਵਗੈਰਾ ਮਿਲੀ ਹੁੰਦੀ ਸਾਡੇ ਕੋਲ ਟਿਕਟ ਸੀ ਨੇ ਮੇਰੇ ਕੋ ਕੋਈ ਟਿਕਟ ਨਹੀਂ ਸੀ ਤੁਹਾਡੇ ਕੋ ਡਾਕੂਮੈਂਟ ਕਰੇ ਕਰੇ ਸੀ ਮੇਰੇ ਕੋ ਕੋਈ ਡਾਕੂਮੈਂਟ ਨਹੀਂ ਉਥੋਂ ਦਾ ਮੈਂ ਕੰਮ ਕਰਨ ਦਾ ਮੇਰੇ ਕੋ ਵਰਕ ਪਰਮਿਟ ਆ ਗਿਆ ਸੀ ਉਹ ਕਿੰਨੇ ਸਾਲ ਦਾ ਸੀ ਉਹ ਸਾਨੂੰ ਸਾਲ ਬਾਅਦ ਹੀ ਕਰਨਾ ਪੈਂਦਾ ਹ ਹਰ ਸਾਲ ਨਹੀਂ ਹੁੰਦਾ ਸੀ ਉਹ ਟਰੱਕ ਡਰਾਈਵਰ ਨਿਊ ਸੀਗਾ ਜਦੋਂ ਸਾਨੂੰ ਰੀਟੇਨ ਕੀਤਾ ਰੀਨਿਊ ਸੀਗਾ ਹਾਂਜੀ ਮੈਂ ਉਹ ਮੈਂ ਤੈਨੂੰ ਹੀ ਦੱਸਦੀ ਹਾਂ ਨਾ ਮੇਰੇ ਕੋਲੇ ਅਜੇ 2 ਮਹੀਨੇ ਦਾ ਹੈਗਾ ਸੀ ਮੈਂ ਪਹਿਲਾਂ ਅਪਲਾਈ 3 ਮਹੀਨੇ ਪਹਿਲਾਂ ਅਪਲਾਈ ਕਰਨਾ ਪੈਂਦਾ ਹੈ ਮੇਰੇ پاسਪੋਰਟ ਨਹੀਂ ਸੀ ਨਹੀਂ ਮੈਂ ਅਪਲਾਈ ਕੀਤਾ 520 ਡਾਲਰ ਮੇਰੀ ਫੀਸ ਕੱਢ ਲਈ ਉਹਨਾਂ ਨੇ ਹਮਮ ਇਹ ਕਰਤੇ ਬਾਅਦ ਮੈਨੂੰ ਉਹਨਾਂ ਦਾ ਅਰੈਸਟ ਕਰ ਲਿਆ ਟਰੈਕਟਰ ਵਾਲਾ ਵੀ ਧੱਕਾ ਹੁੰਦਾ ਹੋਂ ਸਾਰੇ ਤੁਸੀਂ ਦਰਜ ਪਰਚਾਹੇ ਬਾਰੇ ਕੀ ਕਹਿਣਾ ਕੰਪਨਚੇਸ਼ਨ ਦੂਸਰਾ ਕਾਰਜਕਾਲ ਹੈ ਕੰਪਨਚੇਸ਼ਨ ਦਾ ਤੇ ਇਹ ਇਹ ਕਾਰਜਕਾਲ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜੀਆਂ ਹੁਣ ਨੀਤੀਆਂ ਉਹਨਾਂ ਵੱਲੋਂ ਬਣਾਈਆਂ ਜਾ ਰਹੀਆਂ ਹਨ ਹੁਣ ਤੇ ਮੈਂ ਉਹਨਾਂ ਮੈਂ ਕੀ ਕਹਿਣਾ ਕੁਝ ਨਹੀਂ ਮੈਂ ਤੁਹਾਡਾ ਇੱਥੇ ਆ ਗਈਆਂ ਮੈਨੂੰ ਹੁਣ ਉਹਦੇ ਕੀ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ ਮੇਰੀ ਫੈਮਿਲੀ ਤੇ ਉੱਥੇ ਹੈ ਮੈਂ ਇੱਥੇ ਤਾਂ ਆਪਣੀ ਫੈਮਿਲੀ ਤੋਂ ਪਹਿਲਾਂ ਤੁਹਾਨੂੰ ਪੁਲਿਸ ਵਾਲੇ ਰੋਕਦੇ ਸੀ ਕੁਝ ਦੇ ਸੀ ਨਹੀਂ ਮੈਨੂੰ ਅਜੇ ਤੱਕ ਨਾ ਮੈਨੂੰ ਕੋਈ ਟਿਕਟ ਮਿਲੀ ਹੈ ਮੈਂ ਖੁਦ ਡਰਾਈਵ ਕਰਦੀ ਸੀ ਆਪਣੇ ਕੰਮ ਤੇ ਜਾਂਦੀ ਸੀ 30 ਸਾਲ ਹੋ ਗਏ ਮੈਂ ਕੰਮ ਕਰਦੀ ਨਾ ਨਹੀਂ ਜਦੋਂ ਤੁਹਾਨੂੰ ਆਇਆ ਤੁਸੀਂ ਸੀਗੇ ਕਿੱਥੇ ਐਗਜ਼ੈਕਟ ਕਿੱਥੇ ਸੀ ਕੋਈ ਨਾ ਜਦੋਂ ਪੁਲਿਸ ਨੇ ਤੁਹਾਨੂੰ ਡਿਟੇਨ ਕੀਤਾ ਉੱਥੇ ਮੈਂ ਹਾਜ਼ਰੀ ਲਗਾਉਣ ਗਈ ਸੀ ਸਾਰਨਾ ਸਬਕਾਇਸ਼ ਤੇ ਹਾਜ਼ਰ ਹਾਂਜੀ ਉੱਥੇ ਡਿਟੇਨ ਕਰ ਦਿੱਤਾ ਬਸ ਠੀਕ ਹੈ ਤੁਸੀਂ ਕਿਹਾ ਕਿ ਮੈਂ ਤਾਂ ਇੱਥੇ ਹਾਜ਼ਰੀ ਲਾਣ ਆਈ ਦੋ ਤੇ ਪੇਪਰ ਦੋ 2012 ਦਾ ਪੇਪਰ ਮੇਰੇ ਪਾਸ ਹੈ ਉਹਦੇ ਨਾਲ ਹੀ ਲਾਈਨ ਵਿੱਚ ਹਾਜ਼ਰੀ ਲਗਾਈ ਜਾਂਦੀ ਬਾਕੀ ਹੋਰ ਲੋਕ ਤੁਹਾਡੇ ਨਾਲ ਲਾਈਨ 'ਚ ਸੀਗੇ ਉਹਨਾਂ 'ਚ ਵੀ ਕੋਈ ਡਿਟੇਨ ਕੀਤਾ ਤੁ ਜਿਹੜੇ ਹਾਜ਼ਰੀ ਲਾਣ ਆਏ ਸੀ ਸਾਰੇ ਨੂੰ ਟਿਕਾਣਾ ਆਪਣੇ ਪੰਜਾਬੀ ਬਿੰਮੰਡੇ ਬਹੁਤ ਜੰਗ ਜਿਹੜੇ ਅੱਗੇ ਗਏ ਜਿਹੜੇ ਹਾਜ਼ਰੀ ਲਾਣ ਆਏ ਸੀ ਤੁਸੀਂ ਜਦੋਂ ਉੱਥੇ ਗਏ ਸੀਗੇ 32 ਸਾਲ ਤੋਂ ਉਹ ਬੂਥੀ ਉਦੋਂ ਤੇ ਹੁਣ ਦੇ ਵਿੱਚ ਅਜਿਹਾ ਕੀ ਹੋ ਗਿਆ ਜਾਂ ਪਹਿਲਾਂ ਕਿਵੇਂ ਤੁਹਾਨੂੰ ਉੱਥੇ ਜਾਣਾ ਸਿੱਖਿਆ ਉਹ ਵਹੀ ਕਿਵੇਂ ਸੀਗੇ ਮਾਰਦੇ ਤੁਸੀਂ 33 ਸਾਲ ਦੇ ਲਈ ਕਿ ਕਿਸ ਤਰੀਕੇ ਗਏ ਸੀਗੇ ਕਿ ਏਜੰਟ ਨੂੰ ਪੈਸੇ ਦੇ ਕੇ ਗਏ ਸੀ ਤੇ ਉਹਨਾਂ ਜਿਹੜਾ ਵੀਜ਼ਾ ਸੀਗਾ ਉਹ ਅਮਰੀਕਾ ਦਾ ਡਾਕਟਰ ਸੀ ਕਿਤੇ ਹੋਰ ਕੰਟਰੀ ਨੂੰ ਗਿਆ ਵੀਜ਼ਾ ਨਹੀਂ ਸੀ ਕੋਈ ਪੈਸੇ ਦਾ ਨਹੀਂ ਸੀ ਅਚਾਨਕ ਮੈਂ ਇਹਨੂੰ ਪੁੱਛ ਕੇ ਸਹੀ ਨਹੀਂ ਸੀ ਕਿ ਸਿੱਧਾ ਸਿੱਧਾ ਅਮਰੀਕਾ ਹੀ ਗਏ ਸੀ ਹਾਂਜੀ ਮੈਂ ਸੀ ਤੇ ਮੈਂ ਹੁਣ ਤੁਸੀਂ ਆਪਣੇ ਵਕੀਲ ਨਾਲ ਟੱਚ ਵਿੱਚ ਮੇਰੀ ਫੈਮਿਲੀ ਕਿੱਥੇ ਅੱਛਾ ਮੈਂ ਤਾਂ ਕੀ ਹੋਣਾ ਮੇਰੀ ਫੈਮਿਲੀ ਮੈਂ ਤਾਂ ਜਾ ਉੱਠਿਆ ਨਹੀਂ ਜਾਂਦਾ ਹਾਂਜੀ ਹਾਂਜੀ ਮੇਰਾ ਸਾਰਾ ਦਿਨ ਪੈਰ ਮੇਰੇ ਸੀ ਦੇ ਵਿੱਚ ਇੱਥੇ ਤੁਹਾਡੇ ਦੇ ਪੜ੍ਹਨ ਵਾਸਤੇ ਕੌਣ ਹੈ ਜਿੱਥੇ ਤੁਹਾਨੂੰ ਬੈਠ ਰਹੇ ਇਹ ਮੇਰੀ ਸਿਸਟਰ ਆ ਰੀਅਲ ਸਿਸਟਰ ਆ ਹਾਂਜੀ ਇਹ ਮੇਰੀ ਸਿਸਟਰ ਬ੍ਰਦਰ ਮੇਰਾ ਉੱਥੇ ਆ ਪਨਗੋਟਾ ਪਿੰਡ ਪੱਟੀ ਦੁਕਾਨ ਅੱਛਾ ਜੀ ਠੀਕ